ਵੇਸੀ ਕੋਸ਼ਿਸ਼ ਹੋ ਗਈ ਜੇ ਤੁਹਾਨੂੰ ਪ੍ਰਮਾਤਮਾ ਦੇ ਘਰ ਤੋਂ ਸੁਨੇਹਾ ਆ ਜੇ ਬਲਾਵਾ ਆ ਜੇ ਤੇ ਜਾਇਦਾ ਦੇ ਅੱਜ ਮੱਖਤੇ ਕਿਨੇ ਤੇ ਆਇਆ ਔਰ ਪ੍ਰਮਾਤਮਾ ਅੰਕਾਰੀ ਮਾਤਾ ਜੀ ਸਾਰਿਆਂ ਨੂੰ ਕਰਦੀ ਕਲਾਮ ਦੇ ਵਿੱਚ ਰੱਖਣਾ ਪੰਜਾਬ ਨੂੰ ਹਸਦਾਬਾਜ਼ਾ ਰੱਖਣਾ ਇਹ ਦੁਆਵਾ ਕਰਨਾ ਆ ਅ ਅੱਜ ਪੰਜਾਬ ਨੂੰ ਇਸਦਾ ਮੁੱਦਾ ਜਿਹੜਾ ਉੱਠਿਆ ਹੋਇਆ ਉਹ ਕਿਹਦਾ ਮੂਲ ਲੈ ਕੇ ਕੀ ਕਹਿਣਾ ਚਾਹੀਦਾ ਇਹ ਕੋਈ ਅਸਰ ਹੈ ਕਿ ਕੇਂਦਰ ਸਰਕਾਰ ਔਰ ਭਾਜਪਾ ਨੇ ਆਪ ਦੀ ਆਦਤ ਮੁਤਾਬਕ ਇੱਕ ਬਹੁਤ ਗਲਤ ਸਟੈਪ ਲਿਆ ਜਿਹਦੇ ਇੱਕ ਬਹੁਤ ਵੱਡਾ ਰਿਐਕਸ਼ਨ ਹੈ ਜਿਹੜਾ ਉਸੂਚੇ ਪੰਜਾਬ ਦੇ ਵਿੱਚੋਂ ਟੀਚਰਸ ਵੱਲੋਂ ਸਾਰੇ ਜਿਹੜੇ ਇੰਟੈਲੈਕਚੁਅਲਸ ਨੇ ਉਹਨਾਂ ਵੱਲੋਂ ਸਟੂਡੈਂਟਸ ਵੱਲੋਂ ਗਿਆ ਤੇ ਹੁਣ ਨੋਟੀਫਿਕੇਸ਼ਨ ਵਾਪਸ ਲੈ ਲਈ ਹੈ ਔਰ ਜੋ ਸੈਨੇਟ ਦੀ ਇਲੈਕਸ਼ਨ ਬੜੀ ਲੰਬੇ ਸਮੇਂ ਦਾ ਡਿਊਪੀ ਹੈ ਉਹ ਵੀ ਇੱਕ ਬੜੀ ਜੈਨੂਇਨ ਮੰਗ ਸੀ ਅਸੀਂ ਵੀ ਪੰਜਾਬ ਸਰਕਾਰ ਵੀ ਆਵਾਜ਼ ਦੀ ਪਾਰਟੀ ਵੀ ਕੇਂਦਰ ਸਰਕਾਰ ਨੂੰ ਕਹਿੰਦੇ ਆ ਰਹੀ ਹੈ ਸਾਡੇ ਜਿਹੜੇ ਐਮਪੀਜ਼ ਨੇ ਕਾਂਸਬ ਉਹ ਮੀਟਰੀ ਉਹ ਵੀ ਬੜੇ ਐਕਟਿਵਲੀ ਵਰਲਡ ਰਹੇ ਨੇ ਤੇ ਅਸੀਂ ਕੇਂਦਰ ਸਰਕਾਰ ਨੂੰ ਇਹ ਕਹਾਂਗੇ ਕਿ ਇਹ ਜੀਆਂ ਪ੍ਰਾਣੀਆਂ ਇੰਸਟੀਟਿਊਸ਼ਨਸ ਇਹ ਜੀਆਂ ਪ੍ਰੈਸਟੀਜੀਅਸ ਇੰਸਟੀਟਿਊਸ਼ਨਸ ਦਾ ਜੋ ਜੱਦੀ ਪੁਸ਼ਤੀ ਇੰਨੇ ਸਾਲਾਂ ਤੋਂ ਸਟੈਬਲਿਸ਼ਡ ਸਿਸਟਮ ਹੈ ਉਹਨਾਂ ਇੰਸਟੀਟਿਊਸ਼ਨ ਨੂੰ ਖਤਮ ਕਰਨ ਦਾ ਕੰਮ ਤੁਸੀਂ ਨਾ ਕਰੋ ਅਜ ਮੂੰ ਤੋਂੜੋ ਜਵਾਬ ਇਹੜਾ ਉਹ ਸਟੂਡੈਂਟਸ ਨੇ ਖਾਸ ਤੌਰ ਤੇ ਦਿੱਤਾ ਸੁਣਾ ਚਾਹੂੰਗਾ ਕਿ ਇਸ ਇੰਸਟੀਟਿਊਸ਼ਨ ਨੂੰ ਇਸੇ ਤਰੀਕੇ ਨਾਲ ਦੀ ਸ਼ਾਨ ਮੱਤੇ ਇਤਿਹਾਸ ਇਸ ਤਰੀਕੇ ਨਾਲ ਰੱਖਿਆ ਜਾਵੇ। ਸਰਤਾਰਨ ਇਲੈਕਸ਼ਨ ਲੈ ਕੇ ਕੀ ਤੇ ਕਿਸਰਾ ਲੰਬੋ ਬਹੁਤ ਵਧੀਆ ਬਹੁਤ ਵਧੀਆ ਮਾਹੌਲ ਸਰਤਾਰਨ ਦੇ ਵਿੱਚ ਆਵਾਦੀ ਪਾਰਟੀ ਦਾ ਬਣਿਆ ਹੋਇਆ ਜੀ ਲੋਕਾਂ ਨੂੰ ਆਪਦੀ ਇਲੈਕਸ਼ਨ ਵੜਾ ਕੇ ਲੜ ਰਹੇ ਨੇ ਪਿਛਲੇ ਸਾਢੇ ਤਿੰਨ ਪੌਣੇ ਚਾਰ ਸਾਲਾਂ ਦੇ ਆਵਾਦੇ ਪਾਰਟੀ ਦੇ ਕੰਮ ਨੂੰ ਲੈ ਕੇ ਸਰਕਾਰ ਦੇ ਕੰਮ ਨੂੰ ਲੈ ਕੇ ਸਾਡੇ ਸਾਰੇ ਵਰਕਰਸ ਦੀ ਮਿਹਨਤ ਨੂੰ ਲੈ ਕੇ ਔਰ ਹਰਵੀਰ ਜੀ ਦਾ ਆਪਦਾ ਵੀ ਬੜਾ ਵਧੀਆ ਅਸਰ ਸੂਕ ਹੈ ਸਿੱਖੀ ਸੇਵ ਕੀ ਹਲਕੇ ਦੇ ਵਿੱਚ ਉਹਨਾਂ ਸਾਰੀ ਚੀਜ਼ ਨੂੰ ਲੈ ਕੇ ਸਾਨੂੰ ਪੂਰੀ ਉਮੀਦ ਹੈ ਕਿ ਕੱਲ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ VOTING ਹੋਣੀ ਹੈ ਤੇ ਵੱਡੇ ਮਾਰਲੇ ਦੇ ਪਰਾਵਾਂ ਦੇ ਪਾਰਟੀਆਂ ਸਰਗਰਮ ਹੈ ਸੁਭੀਸ਼ ਸਿੰਘ ਬਾਦਲ ਸਰਿਆਮ ਇੰਜ਼ਾਮ ਲਗਾ ਰਹੇ ਨੇ ਕਿ ਆਮ ਆਦਮੀ ਪਾਰਟੀ ਸਰਕਾਰ ਦਾ ਕੰਮ ਕਾਈ ਕਰਦੀ ਹੈ ਤਾਂRenderTarget ਇਲੈਕਸ਼ਨ ਨੂੰ ਲੈ ਕੇ ਇਸ ਤਰ੍ਹਾਂ ਦੇਖਦੇ ਕੋ ਵਿਰੋਧੀਆਂ ਦਾ ਕੰਮ ਹੋਣਾ ਹੈ ਵਿਰੋਧ ਕਰਨਾ ਇਲਜ਼ਾਮ ਲਾਉਣੇ ਉਹਨਾਂ ਨੂੰ ਲਾਉਣ ਦਿਓ ਅਸੀਂ ਆਪਦੇ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ ਐਕਚੁਅਲੀ ਸੁਭੀਸ਼ ਸਿੰਘ ਬਾਦਲ ਜੀ ਨੂੰ ਪਤਾ ਹੈ ਕਿ ਪਿਛਲੀਆਂ 3-4 ਇਲੈਕਸ਼ਨ ਜਿੰਨੀਆਂ ਹੋਈਆਂ ਨੇ ਬਾਇ ਇਲੈਕਸ਼ਨ ਉਹਦੇ ਚ ਅਕਾਲੀ ਦਲ ਦਾ ਕੀ ਹਾਲ ਹੋਇਆ ਹੈ ਉਹ ਆਪਦੀ ਹੋਣ ਜਾ ਰਹੀ ਹਾਰ ਦੀ ਭੂਮਿਕਾ ਪਹਿਲੀ ਬਨ ਰਹੀ ਨੇ ਇਹ ਅਲਿਗੇਸ਼ਨ ਲਗਾ ਕੇ ਐਸਐਸਪੀ ਜਿਹੜੇ ਮੋਟੇ ਵੀ ਕਿਤੇ ਗਏ ਨੇ ਉਸ ਪਰ ਦੀ ਕੁਆਲਿਟੀ ਤਾਂ ਕਿਸੇ ਕੋਈ ਗੱਲ ਨਹੀਂ ਐਡਮਿਨਿਸਟ੍ਰੇਟਿਵ ਪ੍ਰੋਸੈਸ ਹੈ ਹਰੇਕ ਦੇਖੋ ਡੈਮੋਕ੍ਰੇਸੀ ਦੇ ਵਿੱਚ ਹਰੇਕ ਪਾਰਟੀ ਨੂੰ ਹਰੇਕ ਵਿਅਕਤੀ ਨੂੰ ਇਕੁਅਲ ਹੱਕ ਹੈ ਇਕੁਅਲ ਰਾਈਟ ਹੈ ਜੇ ਕਿਸੇ ਨੂੰ ਆਬਜੈਕਸ਼ਨ ਸੀਗਾ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਦੀ ਇਲੈਕਸ਼ਨ ਕਮਿਸ਼ਨ ਨੇ ਮੈਨੂੰ ਨਹੀਂ ਪਤਾ ਕਿ ਕਿੰਨਾ ਕੁ ਵੈਰੀਫਾਈ ਕੀਤਾ ਜਾਂ ਕਿੰਨਾ ਕੁ ਨਹੀਂ ਕੀਤਾ ਪਰ ਬਦਲੀਆਂ ਤਾਂ ਹੁੰਦੀਆਂ ਆਈਆਂ ਨੇ ਇਲੈਕਸ਼ਨਾਂ ਦੇ ਦੌਰਾਨ ਅਫਸਰਾਨੀਆਂ ਪਰ ਸਸਪੈਂਸ਼ਨ ਵਾਲਾ ਕੰਮ ਹੈ ਜਿਹੜਾ ਇਹ ਉਹਨਾਂ ਨੇ ਪਹਿਲੀ ਵਾਰੀ ਕੀਤਾ ਜਿਹੜਾ ਕਿ ਮੈਂ ਸਮਝਦਾ ਕਿ ਨਜਾਇਜ਼ ਹੈ ਇਹ じゃ ਕੋਈ ਵੀ ਕਿਉਂਕਿ ਮੈਂ ਵੀ ਕਈ ਦਿਨ ਲਗਾਏ ਨੇ ਉੱਤੇ ਇਹ じゃ ਮੈਨੂੰ ਤਾਂ ਪਬਲਿਕ ਦੇ ਵਿੱਚੋਂ ਇੱਕ ਬੰਦੇ ਨੇ ਵੀ ਕਿਹਾ ਨਹੀਂ ਹੈਗਾ ਕਿ ਜੀ ਕਿਸੇ ਤਰੀਕੇ ਨਾਲ ਕੋਈ ਕੋਈ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕਿਸੇ ਤਰੀਕੇ ਦੀ ਧੱਕੇਸ਼ਾਹੀ ਹੋ ਰਹੀ ਹੈ ਤੇ ਹੁਣ ਇੰਨਾ ਐਕਸਟ੍ਰੀਮ ਸਟੈਪ ਲੈਣਾ ਇਲੈਕਸ਼ਨ ਕਮਿਸ਼ਨ ਵੱਲੋਂ ਪਰ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਲੈਕਸ਼ਨ ਕਮਿਸ਼ਨ ਵੀ ਅੱਜ ਦੀ ਤਾਰੀਖ ਦੇ ਵਿੱਚ ਪੂਰੇ ਮੁਲਕ ਦੇ ਵਿੱਚ ਇੱਕ ਤਰਫਾ ਹੀ ਖੇਡ ਹੈ ਜਿਹੜੀ ਉਹ ਖੇਡਦਾ ਹੈ ਆ ਪੂਰੇ ਪੂਰੇ ਮੁਲਕ ਨੇ ਵੋਟ ਚੋਰੀ ਦਾ ਤੇ ਸਾਰੀ ਗੱਲਾਂ ਨੇ ਜਿਹੜੀਆਂ ਉਹ ਕਰ ਲਈਆਂ ਪਹਿਲਾਂ ਈਵੀਐਮ ਦਾ ਚੱਲਦਾ ਰਿਹਾ ਉਹ ਵੋਟ ਚੋਰੀ ਉਹ ਚੱਲੀ ਜਾਂਦਾ ਪਰ ਕੰਨਾਂ ਤੇ ਜੂ ਪਾ ਕੇ ਕੰਨਾਂ ਤੇ ਜੂ ਨਹੀਂ ਸਰਕਦੀ ਹੈਗੀ ਪਰ ਕੋਈ ਗੱਲ ਨਹੀਂ ਇਲੈਕਸ਼ਨ ਹੈ ਜਿਹੜੀ ਉਹ ਸਰਕਾਰ ਵੱਲੋਂ ਕਲੀਅਰ ਕਟ ਡਾਇਰੈਕਸ਼ਨ ਦੇ ਕਿ ਬੜੀਆਂ ਫ੍ਰੀ ਫੇਅਰ ਇੰਪਾਰਸ਼ਲ ਤੇ ਸ਼ਾਂਤੀਪੂਰਨ ਤਰੀਕੇ ਨਾਲ ਹੋਣੀ ਚਾਹੀਦੀਆਂ ਨੇ ਜੈ ਜੈ ਦੇ ਤੇ ਅੱਜ ਮੱਥਾ ਟੇਕਣੇ ਤੇ ਆਇਆ ਔਰ ਪ੍ਰਮਾਤਮਾ ਅਨਕਾਲੀ ਮਤ ਜੀ ਸਾਰਿਆਂ ਨੂੰ ਕਰਦੀ ਕਲਾਮ ਦੇ ਵਿੱਚ ਰੱਖਣਾ ਪੰਜਾਬ ਨੂੰ ਹਸਦਾ ਵਾਜ਼ਾ ਰੱਖਣਾ ਇਹ ਦੋਵਾਂ ਮਾ ਕਰਨਾ ਹੈ ਹਾਂ ਅੱਜ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਜਿਹੜਾ ਉੱਠਿਆ ਹੋਇਆ ਉਹਦਾ ਮੋੜ ਉੱਤੇ ਕੀ ਕਹਿਣਾ ਚਾਹੀਦਾ ਦੇਖੋ ਇਸ ਰੰਗੇ ਕੇ ਕੇਂਦਰ ਸਰਕਾਰ ਔਰ ਭਾਜਪਾ ਨੇ ਆਪ ਦੀ ਆਦਤ ਮੁਤਾਬਕ ਇੱਕ ਬਹੁਤ ਗਲਤ ਸਟੈਪ ਲਿਆ ਜਿਹਦੇ ਇੱਕ ਬਹੁਤ ਵੱਡਾ ਰੈਐਕਸ਼ਨ ਹੈ ਜਿਹੜਾ ਉਸੂੱਚੇ ਪੰਜਾਬ ਦੇ ਵਿੱਚੋਂ ਟੀਚਰਸ ਵੱਲੋਂ ਸਾਰੇ ਜਿਹੜੇ ਇੰਟੈਲੈਕਚੁਅਲਸ ਨੇ ਉਹਨਾਂ ਵੱਲੋਂ ਸਟੂਡੈਂਟਸ ਵੱਲੋਂ ਗਿਆ ਤੇ ਹੁਣ ਨੋਟੀਫਿਕੇਸ਼ਨ ਵਾਪਸ ਲੈ ਲਈ ਆ ਔਰ ਜੋ ਸੈਨੇਟ ਦੀ ਇਲੈਕਸ਼ਨ ਬੜੀ ਲੰਬੇ ਸਮੇਂ ਦਾ ਡਿਊਪੀ ਹੈ ਉਹਦੀ ਵੀ ਇੱਕ ਬੜੀ ਜਨਰਲ ਮੰਗ ਸੀ ਅਸੀਂ ਵੀ ਪੰਜਾਬ ਸਰਕਾਰ ਵੀ ਆਵਾਜ਼ ਦੀ ਪਾਰਟੀ ਵੀ ਕੇਂਦਰ ਸਰਕਾਰ ਨੂੰ ਕਹਿੰਦੇ ਆ ਰਹੀ ਹੈ ਸਾਡੇ ਜਿਹੜੇ ਐਮਪੀਜ਼ ਨੇ ਕਾਂਗਸਾਭ ਔਰ ਮੀਤਰੀ ਉਹ ਵੀ ਬੜੇ ਐਕਟਿਵਲੀ ਵਰਲ ਰਹੇ ਨੇ ਤੇ ਅਸੀਂ ਕੇਂਦਰ ਸਰਕਾਰ ਨੂੰ ਇਹ ਕਹਾਂਗੇ ਕਿ ਇਹ ਜੀਆਂ ਪੁਰਾਣੀਆਂ ਇੰਸਟੀਟਿਊਸ਼ਨਸ ਇਹ ਜੀਆਂ ਪ੍ਰੈਸਟੀਜੀਅਸ ਇੰਸਟੀਟਿਊਸ਼ਨਸ ਦਾ ਜੋ ਜੱਦੀ ਪੁਸ਼ਤੀ ਇੰਨੇ ਸਾਲਾਂ ਤੋਂ ਐਸਟੈਬਲਿਸ਼ਡ ਸਿਸਟਮ ਹੈ ਉਹਨਾਂ ਇੰਸਟੀਟਿਊਸ਼ਨ ਨੂੰ ਖਤਮ ਕਰਨ ਦਾ ਕੰਮ ਤੁਸੀਂ ਨਾ ਕਰੋ ਅਜਮੂ ਤੋੜੋ ਜਵਾਬ ਇਹੜਾ ਉਹ ਸਟੂਡੈਂਟਸ ਨੇ ਖਾਸ ਤੌਰ ਤੇ ਦਿੱਤਾ ਹੈ ਅ ਸੁਣਾ ਚਾਹੂੰਗਾ ਕਿ ਇਸ ਇੰਸਟੀਟਿਊਸ਼ਨ ਨੂੰ ਇਸੇ ਤਰੀਕੇ ਨਾਲ ਦੀ ਸ਼ਾਨ ਮੱਤੇ ਇਤਿਹਾਸ ਇਸ ਤਰੀਕੇ ਨਾਲ ਬਾਲ ਰੱਖਿਆ ਜਾਂਦਾ ਹੈ ਸਰਤਰ ਇਲੈਕਸ਼ਨ ਲੈ ਕੇ ਕੀ ਤੇ ਕਿਸ ਤਰ੍ਹਾਂ ਲੰਬੋ ਬਹੁਤ ਵਧੀਆ ਬਹੁਤ ਵਧੀਆ ਮਾਹੌਲ ਸੰਤਾਰਨ ਦੇ ਵਿੱਚ ਆਵਾਜ਼ੀ ਪਾਰਟੀ ਦਾ ਬਣਿਆ ਹੋਇਆ ਜੀ ਲੋਕਾਂ ਨੂੰ ਆਪ ਦੀ ਇਲੈਕਸ਼ਨ ਵੜਾ ਕੇ ਲੜ ਰਹੇ ਨੇ ਅ ਪਿਛਲੇ 3.5 ਤੋਂ 4 ਸਾਲਾਂ ਦੇ ਆਵਾਜ਼ੇ ਪਾਰਟੀ ਦੇ ਕੰਮਾਂ ਇਹਨੂੰ ਲੈ ਕੇ ਸਰਕਾਰ ਦੇ ਕੰਮਾਂ ਨੂੰ ਲੈ ਕੇ ਸਾਡੇ ਸਾਰੇ ਵਰਕਰਸ ਦੀ ਮਿਹਨਤ ਨੂੰ ਲੈ ਕੇ ਔਰ ਹਰਵੀਰ ਜੀ ਦਾ ਆਪ ਦਾ ਵੀ ਬੜਾ ਵਧੀਆ ਅਸਰ ਸੂਕ ਹੈ ਸਿੱਖੀ ਸੇਵ ਕੀ ਹਲਕੇ ਦੇ ਵਿੱਚ ਉਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਸਾਨੂੰ ਪੂਰੀ ਉਮੀਦ ਹੈ ਕਿ ਅੱਜ ਕੱਲ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ VOTING ਹੋਣੀ ਹੈ ਤੇ ਵੱਡੇ ਮਾਰਦੇ ਨੇ ਪਰਾਵਾਂ ਦੇ ਪਾਰਟੀ ਦਾ ਦਰਸ ਕਰਦੇ। ਬਸ ਜਿਸ ਤਰ੍ਹਾਂ ਕਿ ਸੁਭੀ ਸਿੰਘ ਬਾਦਲ ਸਰੇਆ ਮੈਂ ਇਲਜ਼ਾਮ ਲਗਾ ਰਹੇ ਨੇ ਕਿ ਆਮ ਆਦਮੀ ਪਾਰਟੀ ਸਰਕਾਰ ਦਾ ਕੰਮ ਨਹੀਂ ਕਰਦੀ ਤੇ ਤਰੰਤਾਰ ਇਲੈਕਸ਼ਨ ਨੂੰ ਲੈ ਕੇ ਇਸ ਤਰ੍ਹਾਂ ਦੇਖਦੇ। ਦੇਖੋ ਵਿਰੋਧੀਆਂ ਦਾ ਕੰਮ ਹੋਣਾ ਹੈ ਵਿਰੋਧ ਕਰਨਾ ਹੈ ਇਲਜ਼ਾਮ ਲਾਉਣੇ ਉਹਨਾਂ ਨੂੰ ਲਾਉਣ ਦਿਓ। ਅਸੀਂ ਆਪਦੇ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ। ਐਕਚੁਅਲੀ ਸੁਭੀ ਸਿੰਘ ਬਾਦਲ ਜੀ ਨੂੰ ਪਤਾ ਹੈ ਕਿ ਪਿਛਲੀਆਂ 3-4 ਇਲੈਕਸ਼ਨ ਜਿੰਨੀਆਂ ਹੋਈਆਂ ਨੇ ਬਾਇ ਇਲੈਕਸ਼ਨਸ ਉਹਦੇ ਚ ਅਕਾਲੀ ਦਲ ਦਾ ਕੀ ਹਾਲ ਹੋਇਆ ਹੈ। ਉਹ ਆਪਦੀ ਹੋਣ ਜਾ ਰਹੀ ਹਾਰ। ਦੀ ਭੂਮੀ ਦਾ ਪਹਿਲੀ ਬਨ ਰਿ ਨੇ ਇਹ ਅਲਿਗੇਸ਼ਨ ਲਗਾਤੇ ਐਸਐਸਪੀ ਜਿਹੜੇ ਮੋਟਰ ਵੀ ਕੀਤੇ ਗਏ ਨੇ ਸਭ ਦੀ ਕੁਆਲਿਟੀ ਹਨ ਕੋਈ ਗੱਲ ਨਹੀਂ ਐਡਮਿਨਿਸਟ੍ਰੇਟਿਵ ਪ੍ਰੋਸੈਸ ਹੈ ਹਰੇਕ ਦੇਖੋ ਡੈਮੋਕ੍ਰੇਸੀ ਦੇ ਵਿੱਚ ਹਰੇਕ ਪਾਰਟੀ ਨੂੰ ਹਰੇਕ ਵਿਅਕਤੀ ਨੂੰ ਇਕੁਅਲ ਹੱਕ ਹੈ ਇਕੁਅਲ ਰਾਈਟ ਹੈ ਜੇ ਕਿਸੇ ਨੂੰ ਆਬਜੈਕਸ਼ਨ ਸੀਗਾ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਦੀ ਇਲੈਕਸ਼ਨ ਕਮਿਸ਼ਨ ਨੇ ਮੈਨੂੰ ਨਹੀਂ ਪਤਾ ਕਿ ਕਿੰਨਾ ਕੁ ਵੈਰੀਫਾਈ ਕੀਤਾ ਜਾਂ ਕਿੰਨਾ ਕੁ ਨਹੀਂ ਕੀਤਾ ਪਰ ਬਦਲੀਆਂ ਤਾਂ ਹੁੰਦੀਆਂ ਆਈਆਂ ਨੇ ਇਲੈਕਸ਼ਨਾਂ ਦੇ ਦੌਰਾਨ ਅਫਸਰਾਨੀਆਂ ਪਰ ਸਸਪੈਂਸ਼ਨ ਵਾਲਾ ਕੰਮ ਹੈ ਜਿਹੜਾ ਇਹ ਉਹਨਾਂ ਨੇ ਪਹਿਲੀ ਵਾਰੀ ਕੀਤਾ ਜਿਹੜਾ ਕਿ ਮੈਂ ਸਮਝਦਾ ਕਿ ਨਜਾਇਜ਼ ਹੈ ਇਹ じゃ ਕੋਈ ਵੀ ਕਿਉਂਕਿ ਮੈਂ ਵੀ ਕਈ ਦਿਨ ਲਗਾਏ ਨੇ ਉੱਤੇ ਇਹ じゃ ਮੈਨੂੰ ਤਾਂ ਪਬਲਿਕ ਦੇ ਵਿੱਚੋਂ ਇੱਕ ਬੰਦੇ ਨੇ ਵੀ ਕਿਹਾ ਨਹੀਂ ਹੈਗਾ ਕਿ ਜੀ ਕਿਸੇ ਤਰੀਕੇ ਨਾਲ ਕੋਈ ਕੋਈ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕਿਸੇ ਤਰੀਕੇ ਦੀ ਧੱਕੇਸ਼ਾਹੀ ਹੋ ਰਹੀ ਹੈ ਤੇ ਹੁਣ ਇੰਨਾ ਐਕਸਟ੍ਰੀਮ ਸਟੈਪ ਲੈਣਾ ਇਲੈਕਸ਼ਨ ਕਮਿਸ਼ਨ ਵੱਲੋਂ ਪਰ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਲੈਕਸ਼ਨ ਕਮਿਸ਼ਨ ਵੀ ਅੱਜ ਦੀ ਤਾਰੀਖ ਦੇ ਵਿੱਚ ਪੂਰੇ ਮੁਲਕ ਦੇ ਵਿੱਚ ਇੱਕ ਤਰਫਾ ਹੀ ਖੇਡ ਹੈ ਜਿਹੜੀ ਉਹ ਖੇਡਦਾ ਹੈ ਆ ਪੂਰੇ ਪੂਰੇ ਮੁਲਕ ਨੇ ਵੋਟ ਚੋਰੀ ਦਾ ਤੇ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਕਰ ਲਈਆਂ ਪਹਿਲਾਂ ਈਵੀਐਮ ਦਾ ਚੱਲਦਾ ਰਿਹਾ ਉਹ ਵੋਟ ਚੋਰੀ ਉਹ ਚੱਲੀ ਜਾਂਦਾ ਪਰ ਕੰਨਾਂ ਤੇ ਜੂ ਪਾ ਕੇ ਕੰਨਾਂ ਤੇ ਜੂ ਨਹੀਂ ਸਰਕਦੀ ਹੈਗੀ ਪਰ ਕੋਈ ਗੱਲ ਨਹੀਂ ਇਲੈਕਸ਼ਨ ਹੈ ਜਿਹੜੀ ਉਹ ਸਰਕਾਰ ਵੱਲੋਂ ਕਲੀਅਰ ਕਟ ਡਾਇਰੈਕਸ਼ਨ ਦੇ ਕਿ ਬੜੀਆਂ ਫ੍ਰੀ ਫੇਅਰ ਇੰਪਾਰਸ਼ਲ ਤੇ ਸ਼ਾਂਤੀਪੂਰਨ ਤਰੀਕੇ ਨਾਲ ਹੋਣੀ ਚਾਹੀਦੀ ਹੈ ਵੈਸੀ ਕੋਸ਼ਿਸ਼ ਹੋਈ ਜਦੋਂ ਪ੍ਰਮਾਤਮਾ ਦੇ ਘਰ ਤੋਂ ਸੁਨੇਹਾ ਆ ਜੇ ਬਲਾਵਾ ਆ ਜੇ ਇਹ ਆ ਜਾਇਦੇ ਤੇ ਅੱਜ ਮੱਖਤਿਕਨੇ ਤੇ ਆਇਆ ਔਰ ਪ੍ਰਮਾਤਮਾ ਅੰਕਾਰੇ ਮਤਾ ਜੀ ਸਾਰਿਆਂ ਨੂੰ ਖੈਰੀ ਖਲਾਮੇ ਦੇ ਵਿੱਚ ਰੱਖਣਾ ਪੰਜਾਬ ਨੂੰ ਹਸਦਾ ਵਾਜ਼ਾ ਰੱਖਣਾ ਇਹ ਦੁਆ ਮੰਗਣਾ ਆ ਹ ਅੱਜ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਜਿਹੜਾ ਫਟਿਆ ਆ ਇਹਦਾ ਮੋੜ ਉੱਤੇ ਕੀ ਕਰਨਾ ਚਾਹੀਦਾ ਦੇਖੋ ਇਸ ਤਰ੍ਹਾਂ ਕੇ ਕੇਂਦਰ ਸਰਕਾਰ ਔਰ ਭਾਜਪਾ ਨੇ ਆਪ ਦੀ ਆਦਤ ਮੁਤਾਬਕ ਇੱਕ ਬਹੁਤ ਗਲਤ ਸਟੈਪ ਲਿਆ ਜਿਹਦੇ ਇੱਕ ਬਹੁਤ ਵੱਡਾ ਰਿਐਕਸ਼ਨ ਆ ਜਿਹੜਾ ਉਹ ਸੋਚੇ ਪੰਜਾਬ ਦੇ ਵਿੱਚੋਂ ਟੀਚਰਸ ਵੱਲੋਂ ਸਾਰੇ ਜਿਹੜੇ ਇੰਟੈਲੈਕਚੁਅਲਸ ਨੇ ਉਹਨਾਂ ਵੱਲੋਂ ਸਟੂਡੈਂਟਸ ਵੱਲੋਂ ਗਿਆ ਤੇ ਉਹ ਨੋਟੀਫਿਕੇਸ਼ਨ ਵਾਪਸ ਲੈ ਲਈਆ ਔਰ ਜੋ ਸੈਨੇਟਰ ਦੀ ਇਲੈਕਸ਼ਨ ਬੜੀ ਲੰਬੇ ਸਮੇਂ ਤੋਂ ਡਿਊਪੀ ਹੈ ਉਹਦੀ ਵੀ ਇੱਕ ਬੜੀ ਜਨਰਲ ਮੰਗ ਸੀ ਅਸੀਂ ਵੀ ਪੰਜਾਬ ਸਰਕਾਰ ਵੀ ਆਵਾਜ਼ ਦੀ ਪਾਰਟੀ ਵੀ ਕੇਂਦਰ ਸਰਕਾਰ ਨੂੰ ਕਹਿੰਦੀ ਆ ਰਹੀ ਹੈ ਸਾਡੇ ਜਿਹੜੇ ਐਮਪੀਜ਼ ਨੇ ਕਾਂਗਪਾਦ ਔਰ ਮੀਤਿਆ ਜੀ ਉਹ ਵੀ ਬੜੇ ਐਕਟਿਵਲੀ ਵਰਲਡ ਰਹੇ ਨੇ ਏ ਅਸੀਂ ਕੇਂਦਰੀ ਸਰਕਾਰ ਨੂੰ ਇਹ ਕਹਾਂਗੇ ਕਿ ਇਹ ਜੀਆਂ ਪੁਰਾਣੀਆਂ ਇੰਸਟੀਟਿਊਸ਼ਨਸ ਇਹ ਜੀਆਂ ਪ੍ਰੈਸਟੀਜੀਅਸ ਇੰਸਟੀਟਿਊਸ਼ਨਸ ਦਾ ਜੋ ਜੱਦੀ ਪੁਛਤੀ ਇਨੇ ਸਾਲਾਂ ਤੋਂ ਸਟੈਬਲਿਸ਼ਡ ਸਿਸਟਮ ਹੈ ਉਹਨਾਂ ਇੰਸਟੀਟਿਊਸ਼ਨ ਨੂੰ ਖਤਮ ਕਰਨ ਦਾ ਕੰਮ ਤੁਸੀਂ ਨਾ ਕਰੋ ਅੱਜ ਮੂੰਹ ਤੋਂ ਉਹ ਜਵਾਬ ਇਹੜਾ ਉਹ ਸਟੂਡੈਂਟਸ ਨੇ ਖਾਸ ਤੌਰ ਤੇ ਦਿੱਤਾ ਹੈ ਸੁਣਾ ਚਾਹੂੰਗਾ ਕਿ ਇਸ ਇੰਸਟੀਟਿਊਸ਼ਨ ਨੂੰ ਇਸੇ ਤਰੀਕੇ ਨਾਲ ਦੀ ਸ਼ਾਨ ਮੱਤੇ ਇਤਿਹਾਸ ਇਸ ਤਰੀਕੇ ਨਾਲ ਬਾਲ ਰੱਖਿਆ ਜਾਵੇ ਸਰਕਰ ਇਲੈਕਸ਼ਨਾਂ ਦੇ ਦਿੱਤੇ ਹੈ ਬਹੁਤ ਵਧੀਆ ਬਹੁਤ ਵਧੀਆ ਮਾਹੌਲ ਸੰਤਾਰਨ ਦੇ ਵਿੱਚ ਆਵਾਜ਼ੀ ਪਾਰਟੀ ਦਾ ਬਣਿਆ ਹੋਇਆ ਹੈ ਕਿ ਲੋਕਾਂ ਨੇ ਨੂੰ ਆਵਾਜ਼ੀ ਇਲੈਕਸ਼ਨਾਂ ਬਣਾ ਕੇ ਲੜ ਰਹੇ ਨੇ ਪਿਛਲੇ 3.5 ਤੋਂ 4 ਸਾਲਾਂ ਦੇ ਆਵਾਜ਼ੀ ਪਾਰਟੀ ਦੇ ਕੰਮ ਨੂੰ ਲੈ ਕੇ ਸਰਕਾਰ ਦੇ ਕੰਮ ਨੂੰ ਲੈ ਕੇ ਸਾਡੇ ਸਾਰੇ ਵਰਕਰਸ ਦੀ ਮਿਹਨਤ ਨੂੰ ਲੈ ਕੇ ਔਰ ਹਰਵੀਰ ਜੀ ਦਾ ਆਪਦਾ ਵੀ ਬੜਾ ਵਧੀਆ ਅਸਰ ਸੂਕ ਹੈ ਸਿੱਖੀ ਸੇਵ ਕੀ ਹਲਕੇ ਦੇ ਵਿੱਚ ਉਹਨਾਂ ਸਾਰੀ ਚੀਜ਼ ਨੂੰ ਲੈ ਕੇ ਸਾਨੂੰ ਪੂਰੀ ਉਮੀਦ ਹੈ ਕਿ आ, कल ਨੂੰ ਇਲੈਕਸ਼ਨ ਹੋਣ ਜਾ ਰਹੀ ਹੈ VOTING ਹੋਣੀ ਹੈ ਤੇ ਵੱਡੇ ਮਾਰਜਿਨ ਪਰਾਵਾਂ ਦੀ ਪਾਰਟੀ ਸਦਕਾ ਕਰੇ। ਸੁਭੀਸ਼ ਸਿੰਘ ਬਾਦਲ ਸਰਿਆਮ ਇੰਜ਼ਾਮ ਲਗਾ ਰਹੇ ਨੇ ਕਿ ਆਮ ਆਦਮੀ ਪਾਰਟੀ ਸਰਕਾਰ ਤੱਕ ਕਾਜ ਨਹੀਂ ਕਰਦੀ ਤੇ ਤਰੰਤ ਇਲੈਕਸ਼ਨ ਨੂੰ ਲੈ ਕੇ ਇਸ ਤਰ੍ਹਾਂ ਦੇਖਦੇ। ਦੇਖੋ ਵਿਰੋਧੀਆਂ ਦਾ ਕੰਮ ਹੋਣਾ ਹੈ ਵਿਰੋਧ ਕਰਨਾ ਹੈ ਇਲਜ਼ਾਮ ਲਾਉਣੇ ਉਹਨਾਂ ਨੂੰ ਲਾਉਣ ਦਿਓ। ਅਸੀਂ ਆਪਦੇ ਕੰਮਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ। ਐਕਚੁਅਲੀ ਸੁਭੀਸ਼ ਸਿੰਘ ਬਾਦਲ ਜੀ ਨੂੰ ਪਤਾ ਹੈ ਕਿ ਪਿਛਲੀਆਂ 3-4 ਇਲੈਕਸ਼ਨ ਜਿੰਨੀਆਂ ਹੋਈਆਂ ਨੇ ਬਾਈ ਇਲੈਕਸ਼ਨ ਉਹਦੇ ਚ ਅਕਾਲੀ ਦਲ ਦਾ ਕੀ ਹਾਲ ਹੋਇਆ ਹੈ। ਉਹ ਆਪਦੀ ਹੋਣ ਜਾ ਰਹੀ ਹਾਰ। ਦੀ ਭੂਮਿਕਾ ਪਹਿਲੀ ਮੰਨ ਰਹੇ ਨੇ ਇਹ ਅਲਿਗੇਸ਼ਨ ਲਗਾ ਕੇ ਐਸਐਸਪੀ ਜਿਹੜੇ ਮੋਟਰ ਵੀ ਕੀਤੇ ਗਏ ਨੇ ਉਸ ਕੋਈ ਕੁਆਲਿਫਿਕੇਸ਼ਨ ਕਿਤੇ ਉਹ ਗੱਲ ਜੀ ਐਡਮਿਨਿਸਟ੍ਰੇਟਿਵ ਪ੍ਰੋਸੈਸ ਹੈ ਹਰੇਕ ਦੇਖੋ ਡੈਮੋਕ੍ਰੇਸੀ ਦੇ ਵਿੱਚ ਹਰੇਕ ਪਾਰਟੀ ਨੂੰ ਹਰੇਕ ਵਿਅਕਤੀ ਨੂੰ ਇਕੁਅਲ ਹੱਕ ਹੈ ਇਕੁਅਲ ਰਾਈਟ ਹੈ ਜੇ ਕਿਸੇ ਨੂੰ ਆਬਜੈਕਸ਼ਨ ਸੀਗਾ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰਦੀ ਇਲੈਕਸ਼ਨ ਕਮਿਸ਼ਨ ਨੂੰ ਮੈਨੂੰ ਨਹੀਂ ਪਤਾ ਕਿ ਕਿੰਨਾ ਕੁ ਵੈਰੀਫਾਈ ਕੀਤਾ ਜਾਂ ਕਿੰਨਾ ਕੁ ਨਹੀਂ ਕੀਤਾ ਪਰ ਬਦਲੀਆਂ ਤਾਂ ਹੁੰਦੀਆਂ ਆਈਆਂ ਨੇ ਇਲੈਕਸ਼ਨਾਂ ਦੇ ਦੌਰਾਨ ਅਫਸਰਾਨੀਆਂ ਪਰ ਸਸਪੈਂਸ਼ਨ ਵਾਲਾ ਕੰਮ ਹੈ ਜਿਹੜਾ ਇਹ ਉਹਨਾਂ ਨੇ ਪਹਿਲੀ ਵਾਰੀ ਕੀਤਾ ਜਿਹੜਾ ਕਿ ਮੈਂ ਸਮਝਦਾ ਕਿ ਨਜਾਇਜ਼ ਹੈ ਇਹ じゃ ਕੋਈ ਵੀ ਕਿਉਂਕਿ ਮੈਂ ਵੀ ਕਈ ਦਿਨ ਲਗਾਏ ਨੇ ਉਥੇ ਇਹ じゃ ਮੈਨੂੰ ਤਾਂ ਪਬਲਿਕ ਦੇ ਵਿੱਚੋਂ ਇੱਕ ਬੰਦੇ ਨੇ ਵੀ ਕਿਹਾ ਨਹੀਂ ਹੈਗਾ ਕਿ ਜੀ ਕਿਸੇ ਤਰੀਕੇ ਨਾਲ ਕੋਈ ਕੋਈ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕਿਸੇ ਤਰੀਕੇ ਦੀ ਧੱਕੇਸ਼ਾਹੀ ਹੋ ਰਹੀ ਹੈ ਤੇ ਹੁਣ ਇਹਨਾਂ ਐਕਸਟ੍ਰੀਮ ਸਟੈਪ ਲੈਣਾ ਇਲੈਕਸ਼ਨ ਕਮਿਸ਼ਨ ਵੱਲੋਂ ਪਰ ਜਿਵੇਂ ਤੁਸੀਂ ਦੇਖ ਰਹੇ ਹੋਗੇ ਇਲੈਕਸ਼ਨ ਕਮਿਸ਼ਨ ਵੀ ਅੱਜ ਦੀ ਤਾਰੀਖ ਦੇ ਵਿੱਚ ਪੂਰੇ ਮੁਲਕ ਦੇ ਵਿੱਚ ਇੱਕ ਤਰਫਾ ਹੀ ਖੇਡ ਹੈ ਜਿਹੜੀ ਉਹ ਖੇਡਦਾ ਹੈ ਆ ਪੂਰੇ ਪੂਰੇ ਮੁਲਕ ਨੇ ਵੋਟ ਚੋਰੀ ਦਾ ਤੇ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਕਰ ਲਈਆਂ ਪਹਿਲਾਂ ਈਵੀਐਮ ਦਾ ਚੱਲਦਾ ਰਿਹਾ ਉਹ ਵੋਟ ਚੋਰੀ ਹੋ ਚੱਲੀ ਜਾਂਦਾ ਪਰ ਕੰਨਾਂ ਤੇ ਜੂ ਪਾ ਕੇ ਕੰਨਾਂ ਤੇ ਜੂ ਨਹੀਂ ਸਰਕਦੀ ਹੈਗੀ ਪਰ ਕੋਈ ਗੱਲ ਨਹੀਂ ਇਲੈਕਸ਼ਨ ਹੈ ਜਿਹੜੀ ਉਹ ਸਰਕਾਰ ਵੱਲੋਂ ਕਲੀਅਰ ਕਟ ਡਾਇਰੈਕਸ਼ਨ ਦੇ ਕਿ ਬੜੀਆਂ ਫ੍ਰੀ ਫੇਅਰ ਇੰਪਾਰਸ਼ਲ ਤੇ ਸ਼ਾਂਤੀਪੂਰਨ ਤਰੀਕੇ ਨਾਲ ਹੋਣੀ ਚਾਹੀਦੀ ਹੈ